ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਤੇ ਸੀਐਮ ਭਗਵੰਤ ਮਾਨ ਦੀ ਹੋਈ ਮੀਟਿੰਗ ਅਧੂਰੀ ਰਹਿ ਗਈ ਹੈ, ਜਿਸ ਤੋਂ ਬਾਅਦ ਜਾ ਕੇ ਕਿਸਾਨਾਂ ਵੱਲੋਂ ਪੰਜ ਮਾਰਚ ਦੀ ਚੰਡੀਗੜ੍ਹ ਵੱਲ ਨੂੰ ਕੂਚ ਕਰਨ ਦੀ ਕਾਲ ਦਿੱਤੀ ਹੋਈ ਸੀ, ਜਿਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਤਸਵੀਰਾਂ ਦਿਖਾ ਦਿੰਦੇ ਆ, ਚੰਡੀਗੜ੍ਹ ਦੇ ਵਿੱਚ ਅਠਾਰਾਂ ਜਗ੍ਹਾ ਦੱਸਿਆ ਜਾ ਰਿਹਾ ਕਿ ਮੇਨ ਜਿਹੜਾ ਸੀਲ ਕੀਤਾ ਹੋਇਆ, ਵੱਖ-ਵੱਖ ਜਿਹੜੇ ਮੇਨ ਪੁਆਇੰਟ ਨੇ, ਜਿਵੇਂ ਮੁੱਲਾਂਪੁਰ ਬੈਰੀਅਰ ਦੀ ਗੱਲ ਕਰੀਏ, ਮੋਹਾਲੀ ਬੈਰੀਅਰ ਦੀ ਗੱਲ ਕਰੀਏ, ਜੀਰਕਪੁਰ ਜਾਂ ਫਿਰ ਨਵਾਂ ਗਰਾਊਂਡ ਵਾਲੀ ਸਾਈਡ ਦੀ ਗੱਲ ਕਰੀਏ, ਅ, ਜੋ IT city ਉਸ ਪਾਸੇ ਦੀ ਗੱਲ ਕਰੀਏ, ਤਾਂ ਚਾਰੇ ਪਾਸੇ ਜਿਹੜਾ ਚੰਡੀਗੜ੍ਹ ਪੂਰਾ ਸੀਲ ਕੀਤਾ ਹੋਇਆ, ਹਰ ਗੱਡੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਅ, ਪੁਲਿਸ ਫੋਰਸ ਵੱਲੋਂ ਅ, ਭਾਰੀ ਅ, ਜਿਹੜੀ ਫੋਰਸ ਮੰਗਾਈ ਗਈ ਹੈ। ਦੂਜੇ ਪਾਸੇ ਅ, ਮਿੱਟੀ ਦੇ ਟਿੱਪਰ ਭਰ ਕੇ ਮੰਗਾਏ ਗਏ ਨੇ ਤੇ ਨਾਲ ਦੀ ਨਾਲ ਅਥਰੂ ਗੈਸ ਦੇ ਗੋਲਿਆਂ ਵਾਸਤੇ ਵੀ ਜਿਹੜੀ ਇਸ ਜਗ੍ਹਾ ਉੱਤੇ ਫੋਰਸ ਮੰਗਾਈ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਅ, ਚੰਡੀਗੜ੍ਹ ਪੁਲਿਸ ਪੂਰੀ ਮੁਸਤੈਦੀ ਨਾਲ ਖੜੀ ਹੈ ਕਿ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋਣ ਦੇਣਾ, ਕਿਉਂਕਿ ਅ, ਕਈ ਦਿਨਾਂ ਤੋਂ ਜਿਸ ਤਰੀਕੇ ਨਾਲ ਕਿਸਾਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਮੀਟਿੰਗ ਹੋ ਰਹੀ ਹੈ ਕਿ ਅਸੀਂ ਚੰਡੀਗੜ੍ਹ ਪਰ ਕੂਚ ਕਰਾਂਗੇ। ਚੌਂਤੀ ਸੈਕਟਰ ਜੋ ਮੇਨ ਦੁਸ਼ਹਿਰਾ ਗਰਾਊਂਡ ਹੈ, ਉਸ ਜਗ੍ਹਾ ਉੱਤੇ ਆਪਾਂ ਇੱਧਰ ਦਿਖਾ ਦਿੰਦੇ ਹਾਂ। ਉਸ ਪਾਸੇ ਦੇਖੋ, ਫੋਰਸਾਂ ਦੇ ਹੱਥ ਵਿੱਚ ਤੁਸੀਂ ਦੇਖੋ ਪੂਰੀ ਤਿਆਰ ਬਰ ਤਿਆਰ ਨੇ। ਫੋਰਸਾਂ ਦੇ ਜਿਹੜੇ ਕੋਲ ਅਥਰੂ ਗੈਸ ਦੇ ਗੋਲੇ ਦੀ ਮਸ਼ੀਨਾਂ ਤੇ ਨਾਲ ਦੀ ਨਾਲ ਅ, ਪੂਰੇ ਹਥਿਆਰ ਦੇ ਨਾਲ ਲੈਸ ਨੇ। ਤਾਂ ਇਸ ਨੂੰ ਲੈ ਕੇ ਚੰਡੀਗੜ੍ਹ ਦੀ ਇਹ ਐਂਟਰੀ ਹੈ। ਮੁੱਲਾਂਪੁਰ ਬੈਰੀਅਰ ਦਾ ਚੌਂਕ ਹੈ, ਜਿੱਥੇ ਕਿ ਮੁੱਲਾਂਪੁਰ ਬੈਰੀਅਰ ਚੌਂਕ ਤੋਂ ਦੇਖੋ ਕਿ ਦੂਜੇ ਪਾਸੇ ਗ੍ਰਿਫਤਾਰੀਆਂ ਅਗਰ ਕਿਸਾਨਾਂ ਦੀ ਹੁੰਦੀਆਂ ਨੇ ਤਾਂ ਉਸ ਪਾਸੇ ਜ਼ੂਮ ਕਰਕੇ ਦਿਖਾਓ ਸੁਮਿਤ, ਸਾਹਮਣੇ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੀਆਂ ਬੱਸਾਂ ਖੜੀਆਂ ਕਰ ਦਿੱਤੀਆਂ ਨੇ ਕਿ ਅਗਰ ਕਿਸੇ ਦੀ ਗ੍ਰਿਫਤਾਰੀ ਕਿਸਾਨਾਂ ਦੀ ਪਾਈ ਪਾਣੀ ਜਾਣੀ ਹੈ ਤਾਂ ਉਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਇਹਨਾਂ ਬੱਸਾਂ ਦੇ ਵਿੱਚ ਲਿਜਾਇਆ ਜਾਣਾ ਹੈ। ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਇਹ ਜਿਹੜੀ ਐਂਟਰੀ ਪੁਆਇੰਟ ਹੈ, ਇਸ ਐਂਟਰੀ ਪੁਆਇੰਟ ਦੇ ਉੱਤੇ ਕੀ ਹੈ ਕਿ ਜਦੋਂ ਵੀ ਅ, ਕਿਤੇ ਧਰਨਾ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਲਈ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਮੁੱਲਾਂਪੁਰ ਬੈਰੀਅਰ ਚੌਂਕ ਦੇ ਉੱਤੇ ਆਣ ਕੇ ਜਿਹੜਾ ਇਸ ਜਗ੍ਹਾ ਉੱਤੇ ਬੈਰੀਕੇਡਿੰਗ ਪੁਲਿਸ ਵੱਲੋਂ ਲਗਾਈ ਜਾਂਦੀ ਹੈ। ਰਾਤ ਦੀ ਰਾਤ ਦੀ ਗੱਲ ਕਰੀਏ, ਰਾਤ ਸਮੇਂ ਇਸ ਜਗ੍ਹਾ ਉੱਤੇ ਪੂਰੀ ਜਿਹੜੀ ਫੋਰਸ ਲਗਾ ਦਿੱਤੀ ਸੀ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਹੁਣ ਪੂਰੀ ਮੁਸਤੈਦੀ ਦੇ ਨਾਲ ਚੰਡੀਗੜ੍ਹ ਪੁਲਿਸ ਹੈ ਤਾਂ ਹਰ ਅ, ਗੱਡੀ ਦੀ ਜਿਹੜੀ ਦਿਖ ਰਿਹਾ ਸ਼ੱਕੀ ਗੱਡੀ ਲੱਗਦੀ, ਜਿਹਦੇ ਵਿੱਚ ਕੀ ਲੱਗਦਾ ਕਿ ਉਹਨਾਂ ਨੂੰ ਕਿ ਇਹਦੇ ਵਿੱਚ ਕਿਸਾਨ ਹੋ ਸਕਦੇ ਨੇ, ਤਾਂ ਕਿਸਾਨਾਂ ਦੇ ਤਰ- ਤਰੀਕੇ ਦੇ ਨਾਲ ਉਹਨਾਂ ਨੂੰ ਗੱਡੀ ਨੂੰ ਘੇਰ ਕੇ ਪੁੱਛਿਆ ਜਾਂਦਾ ਕਿੱਥੇ ਜਾ ਰਹੇ ਹੋ, ਕਿੱਥੇ ਤੋਂ ਆ ਰਹੇ ਹੋ, ਤੇ ਦੂਜੇ ਪਾਸੇ ਅ, ਹਰ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੇਖੋ ਕਿ ਇਹ ਜਿਹੜਾ ਰੋਡ ਹੈ, ਆਪਾਂ ਗੱਲ ਕਰੀਏ ਅੰਮ੍ਰਿਤਸਰ ਨਵਾਂ ਸ਼ਹਿਰ ਕੁਰਾਲੀ ਵਾਲੀ ਸਾਈਡ ਤੋਂ ਆ ਰਿਹਾ, ਜੋ ਕਿ ਬੱਦੀ ਸਿਸਵਾਂ ਰੋਡ ਨੂੰ ਵੀ ਟੱਚ ਕਰਦਾ ਹੈ। ਤਾਂ ਇਸ ਰੋਡ ਤੋਂ ਇੱਕ ਤਰ੍ਹਾਂ ਦੀ ਪੁਲਿਸ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਕਿਸਾਨ ਇਸ ਪਾਸੇ ਨੂੰ ਆ ਸਕਦੇ ਨੇ, ਤਾਂ ਪੁਲਿਸ ਵੱਲੋਂ ਪੂਰੀ ਬੈਰੀਕੇਡਿੰਗ ਲਗਾ ਕੇ ਤੁਸੀਂ ਦੇਖੋ ਕਿ ਆਹ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਗੱਡੀ ਤੁਸੀਂ ਦੇਖੋ ਕਿ ਜਿੱਥੇ ਵੀ ਇਹਨਾਂ ਨੂੰ ਲੱਗਦਾ ਕਿ ਸ਼ੱਕੀ ਕੋਈ ਗੱਡੀ ਲੱਗਦੀ ਹੈ, ਤਾਂ ਸੁਮਿਤ ਇੱਧਰ ਦਿਖਾ ਦਿਓ ਕਿ ਇਹ ਗੱਡੀ ਤੁਸੀਂ ਦੇਖੋ ਕਿ ਪੁੱਛਗਿੱਛ ਕੀਤੀ ਜਾਵੇਗੀ, ਕਿਸ ਜਗ੍ਹਾ ਉੱਤੇ ਜਾ ਰਹੇ ਨੇ। ਤਾਂ ਪੁਲਿਸ ਮੁਲਾਜ਼ਮ ਪੂਰੀ ਮੁਸਤੈਦੀ ਦੇ ਨਾਲ ਖੜੇ ਨੇ। ਕਿਸੇ ਤਰੀਕੇ ਦੇ ਨਾਲ ਵੀ ਕੋਈ ਸ਼ੱਕੀ ਵਿਅਕਤੀ ਇਸ ਤਰ੍ਹਾਂ ਨਾਲ ਲੱਗਦਾ ਹੈ ਕਿ ਉਹਨਾਂ ਨੂੰ ਲੱਗਦਾ ਕਿ ਕਿਸਾਨਾਂ ਕਿਤੇ ਨਾ ਕਿਤੇ ਕਿਸੇ ਹੋਰ ਅ, ਬਿਨਾਂ ਝੰਡੇ ਤੋਂ ਵੀ ਐਂਟਰ ਹੋ ਸਕਦੇ ਨੇ ਚੰਡੀਗੜ੍ਹ ਦੇ ਵਿੱਚ, ਤਾਂ ਉਹਨਾਂ ਨੂੰ ਪੂਰੀ ਪੁੱਛਗਿੱਛ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖੋ ਕਿ ਇਹ ਸਾਹਮਣੇ ਜਿਹੜੇ ਮੁਲਾਜ਼ਮ ਖੜੇ ਨੇ, ਤਾਂ ਇਹਨਾਂ ਮੁਲਾਜ਼ਮਾਂ ਦੀ ਤਿੱਖੀ ਨਜ਼ਰ ਹੈ ਹਰ ਗੱਡੀ ਦੇ ਉੱਤੇ। ਦਿਖਾ ਦਿਓ ਸੁਮਿਤ ਕਿ ਅ, ਨਾਲ ਦੀ ਨਾਲ ਕਿ ਕਿਵੇਂ ਜਿਹੜੀ ਹਰ ਗੱਡੀ ਦੀ ਚੈਕਿੰਗ ਲਈ ਰੋਕਿਆ ਜਾਂਦਾ ਹੈ, ਜਦੋਂ ਇਹਨਾਂ ਨੂੰ ਲੱਗਦਾ ਕੋਈ ਸ਼ੱਕੀ ਇਸ ਤਰੀਕੇ ਦੀ ਗੱਡੀ ਲੱਗਦੀ ਹੈ ਜਿਹਦੇ ਵਿੱਚ ਕਿ ਉਹਨਾਂ ਨੂੰ ਲੱਗਦਾ ਕਿਸਾਨ ਕਿਤੇ ਨਾ ਕਿਤੇ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਹੁਣ ਟਾਈਮ ਜਿਹੜਾ ਹੋ ਚੁੱਕਾ ਹੈ, ਬਾਰਾਂ ਵਜੇ ਦੇ ਕਰੀਬ ਜਿਹੜਾ ਹੁਣ ਟਾਈਮ ਹੋ ਚੁੱਕਾ ਹੈ, ਤਾਂ ਬਾਰਾਂ ਵਜੇ ਦੇ ਇਹਨਾਂ ਨੂੰ ਲੱਗਦਾ ਕਿ ਕਿਸਾਨ ਹੁਣ ਤੱਕ ਕਿਤੇ ਨਾ ਕਿਤੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਇਸ ਜਗ੍ਹਾ ਉੱਤੇ ਚੰਡੀਗੜ੍ਹ ਵਿੱਚ ਪਹੁੰਚ ਸਕਦੇ ਨੇ। ਤਾਂ ਨੇ ਕਈ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ। ਗ੍ਰਿਫਤਾਰੀਆਂ ਨੂੰ ਲੈ ਕੇ ਭਾਵੇਂ ਕਿ ਕਿਸਾਨਾਂ ਵੱਲੋਂ ਉਸ ਤਰੀਕੇ ਦੇ ਕੋਈ ਸੋਸ਼ਲ ਮੀਡੀਆ ਤੇ ਪ੍ਰਚਾਰ ਨਹੀਂ ਕੀਤਾ ਗਿਆ, ਦੂਜੇ ਪਾਸੇ ਕੋਈ ਤਿਆਰੀ ਇਸ ਤਰੀਕੇ ਦੀ ਨਹੀਂ ਲੱਗ ਰਹੀ, ਪਰ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਕਿਤੇ ਨਾ ਕਿਤੇ ਪੁਖਤਾ ਇੰਤਜ਼ਾਮ ਕਰਨੇ ਜ਼ਰੂਰ ਪੈ ਜਾਂਦੇ। ਪੰਜਾਬ ਦੇ ਵੱਖ-ਵੱਖ ਜਗ੍ਹਾ ਨਾਕੇ ਜਿਹੜੇ ਲੱਗੇ ਹੋਏ ਨੇ, ਚੰਡੀਗੜ੍ਹ ਤੱਕ ਤਾਂ ਪਹੁੰਚਣ ਮੈਨੂੰ ਲੱਗਦਾ ਕਿ ਨਹੀਂ ਦੇਣਗੇ, ਕਿ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਨੇ ਵੀ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਬਾਰ-ਬਾਰ ਧਰਨੇ ਲਾਣੇ ਸਹੀ ਨਹੀਂ, ਕਿਉਂਕਿ ਅਗਰ ਤੁਹਾਡੀਆਂ ਮੰਗਾਂ ਨੇ ਉਹ ਕੇਂਦਰ ਨਾਲ ਸੰਬੰਧਿਤ ਨੇ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਆਹ ਗੱਡੀ ਵੀ ਜਿਹੜੀ ਆ ਦੇਖੋ ਤੁਸੀਂ ਹੁਣ ਇਹ ਤਿੰਨ ਬੰਦੇ ਬੈਠੇ ਨੇ, ਸਵਾਰ ਨੇ ਇਸ ਦੇ ਵਿੱਚ, ਤਾਂ ਇਹਨਾਂ ਨੂੰ ਵੀ ਪੁੱਛਗਿੱਛ ਲਈ ਜਿਹੜਾ ਰੋਕਿਆ ਗਿਆ। ਤਾਂ ਹਰ ਗੱਡੀ ਜਿਹੜੀ ਚੈਕਿੰਗ ਬੜੀ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਉਹਦੇ ਆਈਡੀ ਪ੍ਰੂਫ ਤੇ ਹੋਰ ਕਿੱਥੇ ਜਾ ਰਹੇ ਨੇ, ਕਿੱਥੋਂ ਆ ਰਹੇ ਨੇ, ਸਾਰਾ ਕੁਝ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਜਿਹੜੀ ਪੁਲਿਸ ਇਸ ਜਗ੍ਹਾ ਚੁਕੰਨੀ ਹੈ ਕਿ ਕਿਸ ਤਰੀਕੇ ਦੇ ਨਾਲ ਕੋਈ ਐਂਟਰ ਨਾ ਹੋ ਸਕੇ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਗੱਡੀ ਦੇ ਵਿੱਚ, ਕਿਉਂਕਿ ਟਰੈਕਟਰ ਟਰਾਲੀਆਂ ਦੇ ਰਾਹੀਂ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਗੱਡੀ ਦੇ ਵਿੱਚ ਵੀ ਕੋਈ ਸਵਾਰ ਹੋ ਕੇ ਜਿਹੜੇ ਕਿਸਾਨ ਹੈ ਉਹ ਨਹੀਂ ਆ ਸਕਦੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜੇ ਆਪਾਂ ਗੱਲ ਕਰੀਏ ਅਠਾਰਾਂ ਤੋਂ ਵੀਹ ਜਗ੍ਹਾ ਜਿਹੜੀਆਂ ਮੇਨ ਐਂਟਰੀ ਪੁਆਇੰਟ ਨੇ ਉੱਥੇ ਪੂਰਾ ਸੀਲ ਕੀਤਾ ਹੋਇਆ ਹੈ, ਤੇ ਜਿਹੜੇ ਛੋਟੇ ਐਂਟਰੀ ਪੁਆਇੰਟ ਜਿਵੇਂ ਆਪਾਂ ਗੱਲ ਕਰੀਏ ਪਚਵੰਜਾ ਛਪੰਜਾ ਦੀ ਲਾਈਟਾਂ ਨੇ ਜਾਂ ਕਿਤੇ ਹੋਰ ਤਰਤਾਲੀ ਚੁਤਾਲੀ ਦੀਆਂ ਲਾਈਟਾਂ ਨੇ, ਤਾਂ ਉਸ ਪਾਸੇ ਵੀ ਜਿਹੜੀ ਪੁਲਿਸ ਵੱਲੋਂ ਆਪਣੇ ਮੁਲਾਜ਼ਮ ਖੜਾ ਦਿੱਤੇ ਨੇ। ਭਾਵੇਂ ਕਿ ਆਵਾਜਾਈ ਆਮ ਤਰੀਕੇ ਨਾਲ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਗੱਡੀ ਨੂੰ ਲੱਗਦਾ ਕਿ ਕਿਸ ਦੇ ਵਿੱਚ ਕਿਸਾਨ ਹੋ ਸਕਦੇ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਰੋਕ ਕੇ ਜ਼ਰੂਰ ਪੁੱਛਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁੱਲਾਂਪੁਰ ਬੈਰੀਅਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਨਾਲ ਦੀ ਨਾਲ ਜਿਹੜੀ ਤਸਵੀਰ ਹੈ ਇਹ ਦਿਖਾ ਰਹੇ ਹਾਂ ਕਿ ਚੰਡੀਗੜ੍ਹ ਪੁਲਿਸ ਵੱਲੋਂ ਫੋਰਸ ਅਲੱਗ ਤੋਂ ਬੁਲਾਈ ਗਈ ਹੈ, ਜਿਹਦੇ ਵਿੱਚ ਕਿ ਅੱਥਰੂ ਗੈਸ ਦੇ ਗੋਲੇ ਦੇ ਮਸ਼ੀਨਾਂ ਤੇ ਹੋਰ ਵੀ ਕਈ ਤਰੀਕੇ ਦੇ ਜਿਹੜੇ ਆਪਣੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਜਗ੍ਹਾ ਉੱਤੇ ਪਹੁੰਚੇ ਨੇ। ਤਾਂ ਤੁਸੀਂ ਦੇਖੋ ਕਿ ਚੰਡੀਗੜ੍ਹ ਪੁਲਿਸ ਦੀਆਂ ਗੱਡੀਆਂ ਤੇ ਨਾਲ ਦੀ ਨਾਲ ਇਸ ਜਗ੍ਹਾ ਤੋਂ ਟਿੱਪਰ ਜਿਹੜੇ ਭਰ ਕੇ ਮਿੱਟੀ ਦੇ ਖੜੇ ਕਰ ਦਿੱਤੇ ਨੇ ਕਿ ਜੇ ਕਿਸੇ ਤਰੀਕੇ ਦੇ ਨਾਲ ਵੀ ਕਿਸਾਨ ਜਿਹੜੇ ਇਸ ਜਗ੍ਹਾ ਉੱਤੇ ਐਂਟਰ ਹੋ ਨਹੀਂ ਸਕਦੇ। ਪਰ ਦੂਜੇ ਪਾਸੇ ਹੁਣ ਕਿਸਾਨਾਂ ਜਿਹੜੀ ਗ੍ਰਿਫਤਾਰੀ ਪਾਈ ਹੈ, ਕਈ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਵੀ ਭੇਜਿਆ ਗਿਆ, ਪਰ ਇਸ ਦੇ ਨਾਲ ਨਾਲ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਹੁਣ ਟਕਰਾਅ ਵਾਲੀ ਸਥਿਤੀ ਵੀ ਆਉਣ ਵਾਲੇ ਦਿਨਾਂ 'ਚ ਪੈਦਾ ਹੋ ਸਕਦੀ ਹੈ ਕਿ ਕਿਸਾਨ ਹੋਰ ਦਿਨ ਵੀ ਜਿਹੜੀ ਕਾਲ ਦੇ ਸਕਦੇ ਨੇ। ਇਹ ਨਹੀਂ ਕਿ ਪੰਜ ਤਰੀਕ ਨੂੰ ਕਿਸਾਨਾਂ ਨੇ ਐਂਟਰ ਹੋਣਾ, ਤਾਂ ਹੋਰ ਦਿਨ ਦੀ ਅਗਰ ਕਾਲ ਦਿੰਦੀ ਦਿੱਤੀ ਜਾਂਦੀ ਹੈ ਤਾਂ ਪੰਜਾਬ ਤੇ ਚੰਡੀਗੜ੍ਹ ਪੁਲਿਸ ਨੂੰ ਵਕਤ ਪਾ ਕੇ ਜਿਹੜਾ ਕਿਸਾਨ ਰੱਖਣਗੇ। ਇਸ ਨੂੰ ਲੈ ਕੇ ਮੀਟਿੰਗ ਸੀਐਮ ਭਗਵੰਤ ਮਾਨ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਸੱਦ ਸਕਦੇ ਨੇ। ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਤਲਖੀ ਹੋਈ ਹੈ, ਕਿਸਾਨਾਂ ਨੂੰ ਸਿੱਧਾ ਜਿਹੜਾ ਸੀਐਮ ਭਗਵੰਤ ਮਾਨ ਨੇ ਕੱਲ੍ਹ ਆਖ ਹੀ ਦਿੱਤਾ ਸੀ ਕਿ ਅਗਰ ਤੁਸੀਂ ਧਰਨਾ ਹੀ ਲਾਉਣਾ ਹੈ ਫਿਰ ਸਾਨੂੰ ਢਾਈ ਤਿੰਨ ਘੰਟੇ ਕਿਉਂ ਖਰਾਬ ਕੀਤੇ ਨੇ। ਤਾਂ ਇਸ ਨੂੰ ਲੈ ਕੇ ਹੁਣ ਕਿਸਾਨ ਵੀ ਰੋਸ ਦੇ ਵਿੱਚ ਨੇ ਕਿ ਸਿੱਧਾ ਚੈਲੰਜ ਹੀ ਹੋ ਗਿਆ ਕਿਸਾਨਾਂ ਵਾਸਤੇ। ਪਰ ਮੰਗਾਂ ਅਠਾਰਾਂ ਨੇ ਤਾਂ ਉਹ ਕੇਂਦਰ ਨਾਲ ਵੀ ਸੰਬੰਧਿਤ ਨੇ, ਕੁਝ ਦੱਸਿਆ ਜਾ ਰਿਹਾ ਕਿਸਾਨਾਂ ਵੱਲੋਂ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਪਰ ਉਹ ਮੰਗਾਂ ਦੇ ਉੱਤੇ ਕਿੰਨਾ ਪੂਰ ਪੈਂਦਾ ਹੈ ਤੁਹਾਨੂੰ ਬੜਾ ਸਮਝ ਦੱਸੇਗਾ। ਤੁਹਾਡੇ ਨਾਲ ਮੈਂ ਸੁਮਿਤ ਦੇ ਨਾਲ ਫਤਿਹ ਸਿੰਘ।